ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈਂਦਾ, ਵੀਰ ਰਾਜੂ ਦੇ ਨੌਰੋਜ ਆਪਾਂ ਵੀਡੀਓ ਕਵਰ ਕਰਦੇ ਪਏ ਆ। ਗਾਈਆਂ ਦਾ ਵੀਰ ਵਪਾਰ ਕਰਦੇ ਆ ਤੇ ਲਗਭਗ 2-3 ਕਟਾਂ ਵੀ ਟੱਲੀ ਮੈਂਹ ਵੀ ਆਉਂਦੀ ਰਹਿੰਦੀ ਆ। ਜ਼ਿਆਦਾ ਫੋਕਸ ਵੀਰਾਂ ਦਾ ਹੈਗਾ ਗਾਵਾਂ ਤੇ। ਸੋ ਦੇਖੋ ਸਾਹਮਣੇ ਕਿੱਲਿਆਂ ਤੇ ਰੌਣਕਾਂ ਲੱਗੀਆਂ ਪਈਆਂ। ਹਰ ਵਕਤ ਇੱਥੇ 8 ਤੋਂ ਲੈ ਕੇ 10 ਨਗ ਹਾਜ਼ਰ ਮਿਲਦੇ ਆ ਤੇ ਰੇਟ ਸਟਾਰਟ ਹੋ ਜਾਂਦਾ ਵਾਜਬ। ਜਿਵੇਂ ਮੰਨ ਕੇ ਚੱਲੋ ਵੀ ਕਣਕ ਝੋਨਾ ਪੰਜਾਬ ਦੇ ਵਿੱਚ ਬੰਦ ਨਹੀਂ ਹੁੰਦਾ ਤੇ ਜਿਹੜਾ ਰੇਟ ਨਾਰਮਲ ਚੱਲਣ ਵਾਲਾ ਉਦਾਂ ਦੇ ਰੇਟ ਦੀ ਗਾਂ ਵੀਰ ਕਹਿੰਦਾ ਹਰ ਵਕਤ ਹਾਜ਼ਰ ਹੁੰਦੀ ਆ। ਦੋ ਟਾਈਮ ਚੋ ਕੇ ਤਸੱਲੀ ਕਰਕੇ ਤੁਸੀਂ ਆਪਦੀ ਖਰੀਦਣੀ ਆ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਆ। ਮੋਬਾਈਲ ਨੰਬਰ 9878448264 94782 63916।
ਅੱਜ ਆਪਾਂ 16 ਤਰੀਕ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਕਰੀ ਜਾਂਦੇ ਆ ਆਪਣਾ ਅਗਸਤ ਨੂੰ 2024, ਤੇ ਅੱਜ ਦੇ ਟਾਈਮ ਆਪਣੇ ਕੋਲ ਕਿੰਨੇ ਨਗ ਹਾਜ਼ਰ ਖੜੇ ਆ?
ਹਾਂਜੀ ਵੀਰੇ। ਹਾਂ ਹਾਂਜੀ ਹਾਂ। ਆਪਣੇ ਕੋਲੇ ਵੀਰੇ ਆਹ ਪੰਜ ਵਹਿੜਾਂ ਗੱਭਣ ਨੇ, ਜਿਹੜੀਆਂ ਮੰਨ ਲਾ ਹਫ਼ਤੇ 10 ਦਿਨ ਦੇ ਵਿੱਚ ਵਿੱਚ ਸੂਣ ਵਾਲੀਆਂ ਨੇ।
ਠੀਕ ਹੈ,
ਕੱਲੀ ਇੱਕ ਜਰਸੀ ਆ ਪੰਜਾਬ ਵਾਲੀ, ਉਹ 15 ਦਿਨ ਲੈਂਦੀ ਆ, ਤੇ ਬਾਕੀ ਸਾਰੀਆਂ ਸੂਈਆਂ ਹੋਈਆਂ ਉਧਰ।
ਠੀਕ ਹੈ। ਕਹਿਣ ਦਾ ਭਾਵ ਪਸ਼ੂ ਆਪਣੇ ਕੋਲ ਸੂਇਆ ਵਾ ਮਿਲੂ ਤੇ ਜਾਂ ਮੰਨ ਕੇ ਚੱਲ 2 ਤੋਂ 4 ਦਿਨ ਚ ਬੱਚਾ ਧਰਨ ਵਾਲਾ।
ਹਫ਼ਤੇ ਦੇ ਵਿੱਚ ਵਿੱਚ, ਹਾਂ।
ਠੀਕ ਹੈ। ਤੇ ਇੱਕ ਗੱਲ ਮੈਂ ਆਪਦੇ ਵੱਲੋਂ ਕਹਿੰਦਾ ਪਿਆ, ਵਿੱਚ ਵੀ ਡਿਮਾਂਡ ਕਰਦੇ ਕਿ ਤੋਕੜ ਗੱਭਣ, ਤੋਕੜ ਗੱਭਣ ਵਪਾਰ 'ਚ ਨਹੀਂ ਆਉਂਦੀ ਆਪਣੇ ਕੋਲ।
ਨਹੀਂ ਵੀਰੇ, ਤੋਕੜ ਗੱਭਣ ਵਾਲਾ ਆਪਾਂ ਨੂੰ ਬੰਦਾ ਫੋਨ ਵੀ ਵਾਲਾ ਆਪਣੇ ਕੋਲ ਤਾਜ਼ੀਆਂ ਆਉਂਦੀਆਂ ਨੇ।
ਸੋ ਬਹੁਤ ਵੀਰ ਕਾਲ ਕਰਦੇ ਵੀ ਸੱਜਰ ਬਾਅਦ ਚੋਂ ਕਹਿੰਦਾ ਤੋਕੜ ਗੱਭਣ, ਉਹ ਟਾਈਮ ਵੇਸਟ ਹੀ ਹੈ ਗੱਲਾਂ ਦਾ, ਹਨਾ।
ਹਾਂਜੀ ਹਾਂ।
ਤੇ ਜਿਵੇਂ ਪਹਿਲੇ ਨੰਬਰ ਤੇ ਬੈਠ ਖੜੀ ਆ, ਆਪਾਂ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਆ ਇਹ?
ਵੀਰੇ ਸੂਆ ਇਹ ਮੰਨ ਲਾ ਕਹਿਣ ਨੂੰ ਚਾਹੇ ਆਪਾਂ ਦੂਜਾ ਕਹਿ ਦਈਏ, ਪਰ ਇਹਦੇ ਨਾਲ ਤੀਜਾ ਸੂਆ ਗਈ, 6 ਦੰਦ।
ਠੀਕ ਹੈ, ਤੀਜਾ ਸੂਆ। ਤੇ ਕੈ ਦਿਨ ਬਾਕੀ ਆ ਸੂਣ ਚ ਇਹਦੇ?
ਵੀਰੇ ਸੂਣ ਚ ਇਹਦੇ ਮੰਨ ਕੇ ਚੱਲ ਹਜੇ 10 ਦਿਨ ਹਫ਼ਤਾ ਕਹਿ ਕੇ ਦਿੱਤੀ ਆਪਾਂ ਨੂੰ।
ਠੀਕ ਹੈ,
ਆਪਣੇ ਕੋਲ ਦੂਜਾ ਦਿਨ ਆਈ ਨੂੰ, ਪਰ ਲਵੇ ਆ ਕੇ ਇਹਦਾ ਆਹ ਸਿਸਟਮ ਚੈੱਕ ਕਰਾਓ ਥੱਲੋਂ। ਆਪਾਂ ਜਿਹਨੂੰ ਗਰਲੈਂਡੋ ਕ੍ਰੋਸ ਨਹੀਂ ਕਹਿੰਦੇ, 26 27 ਕਿਲੋ ਦੁੱਧ ਦਿੱਤਾਗਾ।
ਠੀਕ ਹੈ, ਠੀਕ ਹੈ,
ਤੇ ਥਣ ਦੇਖ ਲਓ ਤੇ ਹਜੇ ਢਿੱਲਾ ਦੇਖ ਲਓ, ਆਹ ਦੇਖੋ।
ਠੀਕ ਹੈ।
ਐ ਹਜੇ ਮੰਨ ਕੇ ਚੱਲ ਜਦੋਂ ਇਹਨੇ ਸੂਣਾ ਆ, ਸਾਰਾ ਢਿੱਲ ਵਾਲ ਕੱਢ ਕੇ ਫੇਰ ਇਹਨੇ ਬੱਚਾ ਧਰਨਾ। ਦੇਖੋ
ਤੇ ਨਾੜਾਂ ਨਾਲ ਦੋਨੇ ਪਾਸੇ ਗੁੰਦੀ ਪਈ ਆ।
ਦੋਨੇ ਪਾਸੇ ਦੇਖੋ, ਸਮੀ ਬਲੀ ਦੇਖ ਲਓ ਤੁਸੀਂ ਕਿਵੇਂ ਸਾਹਣ ਵਰਗੀ ਪਈ ਆ।
ਇੱਕ 25-26 ਕਿਲੋ ਮੂੰਹ ਦਾ ਕਹਿਣ ਹੁੰਦਾ, ਬਾਕੀ ਇੱਕ ਗਵਾਹੀ ਭਰਦਾ।
ਭਰੂਗਾ ਵੀਰੇ, ਮੰਨ ਕੇ ਚੱਲ ਜੇ ਚੰਗਾ ਕੋਈ ਸਾਹਮਣੇ ਵਾਲਾ ਵੀਰ ਹੋਇਆ ਚਾਹੇ 30 ਤੋਲੇ, ਪਰ ਆਪਾਂ ਕਹਿ ਕੇ ਨਹੀਂ ਦੇਣੀ।
ਜੈ ਗੱਲ ਆ।
ਹਾਂ, ਦੁੱਧ ਅਗਲੇ ਦੀ ਸੇਵਾ ਦਾ, ਪਰ ਚੀਜ਼ ਦੱਸੂ ਵੀ ਮੈਂ ਕੀ ਆ।
ਪਰ ਇਹਦਾ ਬਾਡੀ ਸਟਰਕਚਰ ਦੇਖ ਕੇ ਪਤਾ ਲੱਗਦਾ, ਜਿਵੇਂ ਕਹਿੰਦੇ ਨੇ ਪਿੰਡ ਦੇ ਵਿੱਚ ਫਲਾਨਾ ਮੈਂਬਰ ਖੜ ਗਿਆ, ਸਰਪੰਚ ਖੜ ਗਿਆ, ਉਹਦੀ ਹਵਾ ਦੱਸ ਦਿੰਦੀ ਆ ਵੀ ਇਹ ਜਿੱਤੂਗਾ ਕਿ ਨਹੀਂ ਜਿੱਤੂਗਾ। ਸੋ ਉਹ ਗੱਲ ਇਹਦੇ ਵਿੱਚ ਆ। ਇਹਦੀ ਵੀ ਮੰਨ ਕੇ ਚੱਲੋ ਬਾਡੀ ਬਣਤਰ ਤੇ ਲੇਵਾ ਦੇਖ ਦਿੰਦਾ ਵੀ 25-26 ਕਿਲੋ ਦੇ ਆਸ-ਪਾਸ ਪਲੱਸ ਜਾਣ ਵਾਲੀ ਵੈੜ ਹੈਗੀ ਆ।
ਆਪਾਂ ਦੇਖੋ ਗਰਲੈਂਡੋ ਕਹਿੰਦਾ ਨਾ, ਹਾਂ।
ਸੋ ਗਰਲੈਂਡੋ ਕ੍ਰਾਸ ਹੈਗਾ, ਪਿਓਰ ਗਰਲੈਂਡੋ ਨਹੀਂ ਇਹਨੂੰ ਮੈਂ ਕਹਿ ਸਕਦਾ। ਗਰਲੈਂਡੋ ਦਾ ਕਰੈਕਟਰ ਕੁਛ ਕੁ ਪਰਸੈਂਟੇਜ ਮਿਲਦੇ ਆ। ਪਿੱਠ ਬਿਲਕੁਲ ਮੱਝਾਂ ਨਾਲ ਦੀ ਆ। ਚੰਗੀ ਕੇਅਰ ਕਰਾਂਗੇ ਤਾਂ ਆਪਾਂ ਸੋਹਣਾ ਦੁੱਧ ਆਪਾਂ ਨੂੰ ਪਿਆ ਦੂਗੀ ਇਹ। ਫੇਸ ਕੁਆਲਿਟੀ ਵਗੈਰਾ ਦੇਖੋ, ਸੂਆ ਤੀਜਾ ਸੂੰਦੀ ਆ, ਜੈਨੂਅਨ ਜਮਾਂ, ਤੇ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ। ਅੱਜ ਦੇ ਟਾਈਮ ਤੇ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਤੇ ਖੁੱਲੇ ਚਾਰੂ ਵਧੀਆ ਪੱਠੇ ਖਾਂਦੇ ਆ। ਵੀਰਾਂ ਦੇ ਘਰੇ ਬਿਲਕੁਲ ਤੰਦਰੁਸਤ ਖੜੀ ਆ, ਤੰਦਰੁਸਤ। ਇੱਥੇ ਚੰਗੀ ਲੱਗੀ ਤਾਂ ਲੈ ਜਾਓ, ਜੇ ਮਾੜੀ ਲੱਗੀ ਤਾਂ ਰਹਿਣ ਦਿਓ ਜਮਾਂ।
ਤੇ ਰੇਟ ਵੀ ਯਾਰ ਕਿੰਨੇ ਹੋਣਗੇ ਇੱਥੋਂ?
ਰੇਟ ਵੀਰੇ ਜਾਇਜ਼ ਕਰਾਂਗੇ, ਦੇਖ ਲੈ ਮੰਨ ਲਾ 2 ਲੱਖ ਵਾਲੀ ਮੱਝ ਦਾ ਮੁਕਾਬਲਾ ਨਹੀਂ ਕਰਦੀ।
ਜਾਇਜ਼ ਗੱਲ ਆ।
ਹਾਂ, ਰੇਟ ਹਿਸਾਬ ਦਾ ਕਰਾਂਗੇ, ਜਿਹਨੇ ਅੱਜ ਕੋਈ ਕੱਚੀ ਲੈਣੀ ਉਹਨੂੰ ਹਿਸਾਬ ਨਾਲ ਦਵਾਂਗੇ।
ਅੱਗੇ 2 ਨੰਬਰ ਤੇ ਜਰਸੀ ਖੜੀ ਹੈਗੀ,
ਇਹ ਵੀਰੇ ਚਾਰ ਦੰਦ ਵੱਛੀ ਆ, ਓਰੀਜਨਲ ਪੰਜਾਬ ਵਾਲੀ ਜਰਸੀ ਆ, ਸਾਰਾ ਇਹਦਾ ਬਾਇਓਡਾਟਾ ਆਪਣੇ ਕੋਲੇ।
ਕਿੰਨੇ ਦਿਨ ਕੱਢਦੀ ਆ?
ਹਜੇ ਦਿਨ ਲਊਗੀ ਵੀਰੇ 5-6 ਦਿਨ। ਦੇਖੋ ਪੂਰਾ ਸਾਫ ਲੇਵਾ, ਦੇਖੋ ਢਿੱਲਾਂ ਢੁੱਲਾਂ ਪਈਆਂ ਲੇਵੇ 'ਚ।
ਇਹਦੀ ਆਪਾਂ ਕੱਦ ਦੀ ਗੱਲ ਕਰੀਏ, ਕ੍ਰਾਸ ਬੈਡ ਦੇ ਮੁਕਾਬਲੇ ਜਾਂਦੀ ਆ,
ਹਾਂ, ਓਡਾ ਕਰਦਾ, ਤੁਸੀਂ ਦੂਰੋਂ ਦਿਖਾ ਦਿਓ ਜਿੱਡਾ ਉਹਦਾ ਕਰਦਾ ਓਡੀ ਇਹਦਾ ਕਰਦਾ, ਇਹਦੇ ਨਾਲ ਪੰਜਾਬ ਵਾਲੀ ਜਰਸੀ ਆ।
ਕੋਈ ਵੀਰ ਛੋਟੀ ਮੰਨ ਕੇ ਨਾ ਆਵੇ।
ਮੈਂ ਕਿਹਾ ਵੀਰੇ ਜਮੀ ਨਾ ਆਵੇ, ਠੀਕ ਆ। ਦੇਖੋ ਬੋਦੀ ਬਾਦੀ ਬੱਛੀ ਦੀ ਫੇਸ ਕੁਆਲਿਟੀ।
ਠੀਕ ਹੈ, ਤੇ ਦੰਦੋ ਹੈਗੀ ਹੈ 4 ਹਨਾ?
ਚਾਰ ਦੰਦ ਇਹਦੇ ਨਾਲ ਤੁਹਾਨੂੰ ਦੰਦ ਚੈੱਕ ਕਰਾ ਦਾਂਗੇ, ਚਾਰ ਦੰਦ ਦਿਖਾ ਪੁੱਤ ਤੈਨੂੰ ਵੀ।
ਪਹਿਲੇ ਸੂਏ ਅੰਦਾਜ਼ਾ ਲਾ ਕੇ ਕਿੱਥੇ ਚੱਲ ਜੂ ਇਹ?
ਵੀਰੇ ਪਲੂਣ ਬੱਛੀ 20 ਤੋਂ ਬਾਹਰ ਦੁੱਧ ਪਾਊ, ਕਹਿ ਇਹਨੂੰ 24 25 ਵਾਲੀਆਂ ਗੱਲਾਂ ਨਹੀਂ। ਇਹ ਸੇਵਾ ਵਾਲਾ ਬੰਦਾ ਹੋਇਆ, 20 ਤੋਂ ਬਾਹਰ ਦੁੱਧ ਦੇਣ ਵਾਲੀ ਆ।
ਠੀਕ ਹੈ। ਸੋ ਮੂੰਹ ਮੱਥਾ ਚੰਗਾ, ਸਾਫ ਸੁਥਰਾ, ਰਾਜੀ ਸਮੀ ਬੜੀ ਆ।
ਬਾਕੀ ਲੇਵੇ ਦੀ ਫਿਟਿੰਗ ਦੇਖੋ।
ਸੋ ਲੇਵੇ ਦੇ ਡਿਜ਼ਾਈਨ ਵਗੈਰਾ ਦੇਖੋ ਇਹਦੇ, ਜਿਵੇਂ ਕਹਿੰਦੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ ਵੀ ਪਿੰਡ ਦੇ ਘਰ ਕਿੰਨੇ ਕੁ ਹੋਣਗੇ ਤੇ ਕਿੰਨੀ ਕੁ ਗੁੰਜਾਇਸ਼ 'ਚ ਇਸ ਪਿੰਡ ਦੇ ਵਿੱਚ ਰਹਿੰਦੇ ਬੰਦੇ ਹੋਣਗੇ। ਸੋ ਇਹਦਾ ਬਾਡੀ ਬਣਤਰ ਦੱਸਦਾ ਵੀ ਇਹ ਕਰਮ ਵਾਲੀ ਸਹੀ ਸਲਾਮਤ ਬੱਚਾ ਧਰਤਾ, ਕੁਛ ਨਾ ਕੁਛ ਕਰੂਗੀ। ਮੂਹਰਲੇ ਥਣਾਂ ਦੇ ਵਿੱਚ ਪੌਣੇ ਫੁੱਟ ਦੀ ਵਿੱਥੀ ਤੇ ਮਗਰਲੇ 'ਚ 7 ਤੋਂ 8 ਇੰਚ ਦੀ ਵਿੱਥੀ। ਹਲੇ ਦਿਨ ਕੁਝ ਕੱਢਦੀ ਆ ਤੇ ਗੱਲਾਂ ਹੋਣੀ ਕਰਾਉਂਦੀ ਆ, ਜਮਾ ਗੇੜਾ ਦਿੱਤੀ ਮਨ ਨੂੰ ਖਿੱਚਦੀ ਆ ਬੰਦੇ ਨੂੰ, ਜਦੋਂ ਆ ਕੇ ਦੂਰੋਂ ਬੰਦਾ ਬੈਠੂ ਖਿੱਚਦਾ ਕਿੱਧਰ ਬਣਦੀ ਆ। ਤੇ ਥਣ ਥੁਣ ਚਾਰੇ ਬਿਲਕੁਲ ਓਕੇ ਅੱਜ ਦੂਜਾ।
ਮੈਂ ਜਮਾ ਵੀਰੇ ਐ ਲੱਗੇ ਨੇ ਚਾਰੇ ਗਿੱਥੀ ਦੇ ਥਣ, ਦੇਖੋ ਸਾਰੇ ਥਣ ਚਾਰੇ ਐ ਗੁੱਠਾਂ ਤੇ ਦੇਖੋ।
ਠੀਕ ਹੈ,
ਹਾਂ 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 ਹਾਂ।
ਠੀਕ ਹੈ, ਡੂਮਣਾ ਮਖਿਆਲੀ ਥੱਲੇ ਦਾ ਹਨਾ। ਠੀਕ ਹੈ, ਤੇ ਅੱਗੇ ਬਾਈ ਜੀ 3 ਨੰਬਰ ਤੇ ਗੋਲਡਨ ਜਰਸੀ ਦੇਖੀ ਜਾਂਦੇ ਆਪਾਂ,
ਇਹ ਬੱਛੀ ਵੀਰੇ ਹਜੇ ਸੂਣ ਨੂੰ ਲੈਂਦੀ ਆ 10 ਦਿਨ ਘੱਟੋ ਘੱਟ, ਹਫਤਾ ਆਪਾਂ ਨੂੰ ਕਹਿ ਕੇ ਦਿੱਤੀ ਆ, ਪਰ 10 ਦਿਨ ਲੈ ਜੂ।
10 ਦਿਨ ਦੀ ਕੱਚੀ।
ਬੱਛੀ ਦੇ ਨਾੜਾ ਨੂੜਾ ਦੋਨੇ ਪਾਸੋਂ ਬਹਿ ਕੇ ਚੈੱਕ ਕਰਾਓ ਇੱਕ ਵਾਰੀ, ਫਿਰ ਤੋਰਾਂਗੇ। ਦੇਖੋ ਥਣ ਥਣ ਥੁਣ ਦੇਖੋ, ਫੇਸ ਕੁਆਲਿਟੀ ਦੇਖੋ।
ਸੋ ਮਿਲਕ ਵੇਨ ਵਗੈਰਾ ਦੇਖੋ, ਸਾਫ ਸੁਥਰੀ। ਠੀਕ ਹੈ, ਇਹਦਾ ਰਿਕਾਰਡ ਪਿਛਲੀ ਵਾਰ ਦਾ
ਇਹਦਾ ਰਿਕਾਰਡ ਵੀਰੇ ਹੈਗਾ 16 ਲੀਟਰ ਦਾ, 16 17 ਕਿਹਾ, ਪਰ ਆਪਾਂ ਕਹਿੰਦੇ ਇੰਨਾ ਹੀ ਮੰਨ ਲਏ, ਪਰ ਜਿਹੜੀ ਚੀਜ਼ ਆ ਨਵਾਂ ਖਾਣ ਵਾਲਾ ਕਹਿੰਦਾਗਾ ਬਹੁਤ ਘੱਟ ਮਿਲਦੀ ਆ, ਸਾਨੂੰ ਤੋੜ ਕੇ ਦਿਖਾਉਂਦਾ ਬੰਦਾ।
ਇੱਥੇ ਕਮਾਨ। ਠੀਕ ਹੈ, ਸੋ ਆਹ ਬੈੜਾ ਜਿਹੜੇ ਕਹਿੰਦੇ ਦੂਜਾ ਸੂਆ ਵੀ ਚੰਗਾ 16 17 ਦੇ ਘਰਾਂ ਚੱਲਣ ਵਾਲੀਆਂ ਹਨਾ।
ਹਾਂ, ਹਰੇਕ ਨੂੰ ਦੂਜਾ ਕਹਿੰਦਾ ਇਹਦੇ ਨਾਲ ਇਹ ਵੀ ਮਤਲਬ ਦੰਦਾਂ 'ਚ ਹੀ ਆ ਬੱਸੀ।
ਠੀਕ ਹੈ, ਸੋ ਚਮੜੀ ਇਹਦੀ ਐ ਆ ਜਿਵੇਂ ਅਖਬਾਰ ਦੇ ਉੱਪਰ ਖਬਰ ਛਪੀ ਹੁੰਦੀ ਨਾ, ਅੱਖਰ ਪਤਲੇ ਪਤਲੇ ਜਮਾ ਨਰਮ ਚਮੜੀ ਦੀ ਆ।
ਆ ਦੇਖੋ ਤੋਰ ਲਾ ਪੁੱਤ, ਤੋਰ ਲਾ।
ਚੰਗੀ ਕੇਅਰ ਕਰਾਂਗੇ ਤਾਂ ਆਪਾਂ 16 17 ਲੀਟਰ ਦੁੱਧ ਪਾਊਗੀ। ਜਦੋਂ 3 ਕਿਲੋ ਟਾਈਮ ਦੀ ਇਹਨੂੰ ਸੀਸ ਜਾਂ ਕਾਰਗਲ ਫੀਡ ਪਈ ਤਾਂ ਦੱਸੂਗੀ ਵੀ ਖਾ ਕੇ ਕੁਛ ਚੀਜ਼ ਕਰਦੀ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਪੂਰੀ ਰਾਜੀ ਸਮੀ ਪਲੀ ਵੀ, ਤੇ ਥਣ ਨੇ ਵੀ ਫੁੱਟ ਫੁੱਟ ਦੇ ਠੋਕਣਿਆ, ਪਰ ਠੋਕੂ ਦਿਖਾ ਦੇਣਾ ਨੂੰ, ਹਲੇ ਕੱਚੀ ਕੱਚੀ ਆ ਗੱਲੀ, ਰੂਹਾਂ ਵਾਂਗੂ ਦੁੱਧ ਘੁਲਦਾ ਤੁਰਿਆ ਜਾਂਦਾ ਥੱਲੇ। ਨਾੜਾ ਨੂੜਾ ਦੇਖੋ, ਕਿਆ ਬਾਤ ਆ, ਪੂਰੀ ਸਾਫ ਸੁਥਰੀ ਦੂਜਾ ਸੂਆ ਹੁੰਦੀ ਆ ਤੇ ਕੱਦ ਕਾਠ ਚੰਗੀ, ਮੂੰਹ ਮੱਥੇ ਲੱਗਦੀ ਆ, ਘਰੇ ਖੜੀ ਸੋਹਣੀ ਲੱਗਣ ਵਾਲੀ ਚੀਜ਼ ਆ। ਤੇ ਮੇਨ ਗੱਲ ਜਿਹੜੀ ਇਹਦੇ ਆਪਾਂ ਗੱਲ ਕਰੀਏ, ਜਿਹੜਾ ਵੀਰ ਅੱਜ ਕਹੂਗਾ ਵੀ ਬੈੜ 50 ਦੀ ਮਿਲਦੀ ਆ ਵੀ 60 ਦੀ ਮਿਲਦੀ ਆ, ਇਦਾਂ ਦੀ ਬੈੜ ਦੇ ਪੈਸੇ ਲਾ ਲਾਂਗੇ, ਤੋਕੜ ਜਦੋਂ ਮਰਜ਼ੀ ਵੇਚ ਲਓ, ਪਸ਼ੂ ਜਵਾਨੀ ਵਾਲਾ ਤੋਕੜ ਬਹਿ ਕੇ ਜਾਂਦਾ ਹੁੰਦਾ।
ਹਾਂ ਹਾਂ ਵੀਰੇ, ਇਹ ਵੀਰੇ ਫਾਰਮ ਦੀ ਬੱਚੀ ਆ ਸੀਗਾ, ਸਾਰਾ ਰਿਕਾਰਡ ਦੇ ਦਾਂਗੇ, ਕਿਹਦੇ ਸੀਮਨ ਦੀ ਆ, ਕਿਹੜਾ ਲੱਗਿਆ ਹੋਇਆ, ਕਿਹੜੇ ਦੀ ਮਾਂ ਹੈਗੀ।
ਅੱਗੇ ਬਾਈ ਜੀ 4 ਨੰਬਰ ਤੇ
ਤੇ ਇਹਨੇ 25 ਕਿਲੋ ਦੁੱਧ, 24 25 ਕਿਲੋ ਦਿੱਤਾ ਹੈ, ਹਜੇ ਢਿੱਲਾ ਢੁੱਲਾ ਦੇ ਲਓ, ਹਜੇ 15 ਦਿਨ ਲੈਂਦੀ ਆ।
ਮੜਿਆ ਪਹਿਲਾਂ ਨਾਲ ਖੜੀ ਇਹਦੇ।
ਹਾਂ, ਆ ਨਾਲ ਫੜ ਲੈਂਦੀ
ਸੋ ਕੱਦ ਦੇਖੋ, ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ ਕਿ ਛੋਟੀ ਨਿਕਲ ਗਈ ਬੈੜ। ਤੇ 2 ਨੰਬਰ ਦਾ ਟੈਗ ਪਿਆ ਵਾ ਹਨਾ।
ਕੀ ਆ ਵੀਰੇ। ਹਾਂ, ਬੱਸੀ ਸਾਰੀ ਤੁਸੀਂ ਲੈ, ਲੈਂਥ ਕਿੰਨੀ ਆ, ਬਾਡੀ ਸਟਰਕਚਰ ਕਿਹੋ ਜਿਹਾ, ਪੇਟਲ ਪੂਰੀ ਬੱਚੀ ਵਧੀਆ ਤੋਰ ਪੁੱਤ।
ਸੋ ਆਹ ਦੇਖੋ ਨਾੜਾਂ ਇਹਦੇ ਪਿੰਡੇ ਤੇ ਨਾੜਾਂ ਦਿਖਾਈ ਦਿੰਦੇ ਆ, ਜਿਵੇਂ ਬੋਹੜ ਦੀਆਂ ਜੜ੍ਹਾਂ ਦੂਰ ਤੱਕ, ਕਹਿੰਦੇ ਬੋਹੜ ਵਾਂਗੂ ਜੜ੍ਹਾਂ ਡੂੰਘੀਆਂ ਹੁੰਦੀਆਂ, ਇਹਦੀਆਂ ਚੀਜ਼ਾਂ ਗਵਾਹੀ ਭਰਦੀਆਂ ਕਿ ਦੁੱਧ ਵਾਲੀ ਆ।
ਹਾਂ, ਆ ਦੇਖੋ ਇੱਧਰ ਬਾਕੀ ਆ ਢਿੱਲਾ, ਆ ਢਿੱਲਾ ਦੇਖੋ ਇਹ ਢਿੱਲਾਂ ਕਿੰਨੀਆਂ ਪਈਆਂ ਬੱਸੀ ਦੇ, ਇਹ ਲੇਵਾ ਹੈ ਕਾਗਜ਼ ਵਰਗਾ ਪੱਲਾ।
ਠੀਕ ਹੈ, ਕਹਿਣ ਦਾ ਭਾਵ ਆਪਾਂ ਅੰਦਾਜ਼ਾ ਇਹ ਲਾਈਏ ਵੀ ਦੁੱਧ ਚੰਗਾ ਪਾ ਦੂ ਐਤਕੀ।
ਮੈਂ ਕਿਹਾ ਵੀਰੇ ਕਿਸੇ ਫਾਰਮ ਵਾਲੇ ਵੀਰ ਨੇ ਲੈਣੀ ਹੈ, ਸਾਂਭ ਕਰਨੀ, ਜਿਹਨੇ ਕਹਿੰਦਾ ਵੀ ਜਰਸੀ ਪਤ ਰਹਿਣ ਦੇ ਤੋਰ ਨੂੰ।
ਠੀਕ ਹੈ,
ਇਹ 15 ਦਿਨ ਦੀ ਕੱਚੀ ਹੈ, ਇੱਕ ਗੱਟਾ ਟ੍ਰਾਂਜੈਕਸ਼ਨ ਨਾਲ ਪਾ ਲਓ, ਜਿੱਦੇ ਸੂਣੀ ਉਹਦੇ ਲੱਖੋਂ ਬਾਹਰ ਮਿਲਣੀ ਹੈ, ਪਰ ਹੁਣ ਅੰਦਰ ਦੇ ਦਾਂਗੇ।
ਲੱਖੋਂ ਅੰਦਰ ਦੇ ਦਾਂਗੇ।
ਹਾਂ,
ਅੱਗੇ ਵੈੜ ਸੂਈ ਲੱਗਦੀ ਹੈ ਨਾ।
ਇਹ ਨਹੀਂ ਸੂਣ ਵਾਲੀ ਹੈ ਵੀਰੇ, ਤਿਆਰੀ ਵੀ ਆ ਬਸ।
ਠੀਕ ਹੈ,
ਹਾਂ, ਇੱਧਰ ਪਾਸੇ ਭਾਲੀ ਜੀ ਹੋਈ ਵੀ ਹੈ, ਤਿਆਰੀ ਪਈ ਆ, ਕ੍ਰਾਸ ਚ ਆ ਗਈ, ਜਰਸੀ ਕ੍ਰਾਸ।
ਠੀਕ ਹੈ,
ਹਾਂ, ਹਜੇ ਲੈਂਦੀ ਆ ਇੱਕ ਦੋ ਦਿਨ ਹੀ ਲਊਗਾ ਸੂਣ ਨੂੰ।
ਠੀਕ ਹੈ।
ਦੁੱਧ ਇਹਦਾ ਬਣਾਇਆ 23-24 ਕਿਲੋ।
ਅੱਗੇ ਆ ਗਿਆ ਮਾਲ ਆਪਣਾ ਇੱਧਰ।
ਇਹ ਬੱਸੀ ਨਾ ਪਰਸੋਂ ਸੁਬਾਹ ਦੀ ਸੂਈ ਵੀ ਆ ਵੀਰੇ, ਗੇਟ ਗੂਟ ਦੀ ਵੀਡੀਓ ਆਪਣੇ ਫੋਨ 'ਚ ਬਣਾਈ, ਮਗਰਾ ਬੱਸੀ ਦਿਖਾ ਦਿਓ।
ਠੀਕ,
ਆ ਬੱਸੀ ਪਹਿਲੇ ਨੰਬਰ ਵਾਲਾ ਕੱਚਾ ਨਾੜੂਆ ਨਾਲ ਆ।
ਜਾਇਜ਼ ਗੱਲ ਆ। ਦੁੱਧ ਸਟਾਰਟਿੰਗ ਕਿੰਨਾ ਹੈਗਾ?
ਇਹ ਥੱਲੇ ਹੁਣ 13-14 ਕਿਲੋ ਬੋਲਾ ਹੋਊਗਾ ਜੀ।
ਦੋ ਟਾਈਮ ਚਵਾ ਕੇ ਦੇ ਸਕਦਾ, ਕਹਿਣ ਦੀ ਗੱਲ ਆ ਜਮਾ ਆਪਣੀ।
ਨਾ ਨਾ, ਦੋ ਟਾਈਮ ਚੋ ਕੇ ਲੈ 13 ਕਿਲੋ ਬੋਲਾ।
ਜਾਇਜ਼ ਗੱਲ ਆ।
ਖਾਲੀ ਕਰਤੀ ਤੜਕੇ ਬੋਲੋ, ਤੜਕੇ ਦਾ ਕੱਢਿਆ 8 ਕਿਲੋ, ਪਰ ਉਹ ਖਾਲੀ ਕਰਤੀ ਨਾ।
ਠੀਕ ਹੈ, ਬੰਦਾ ਬਿਆਨਾ ਕਰ ਲੈ, ਸਾਈ ਪਾ ਦੇ, ਜੇ ਹੋਇਆ ਤਾਂ ਲੈ ਜੇ, ਆਦੇ ਪੈਸੇ ਫੜ ਕੇ ਲੈ ਜੇ।
ਹਾਂ ਹਾਂ ਹਾਂ, ਮਿਣ ਕੇ ਨਹੀਂ ਰਹਿਣ ਦੇ, ਪੈਸੇ ਫੜ ਕੇ ਲੈ ਜਾਓ।
ਜਾਇਜ਼ ਗੱਲ ਆ। ਤੇ 2 ਨੰਬਰ ਤੇ ਆ ਗਈ ਜਰਸੀ।
ਇਹ ਵੀਰੇ ਪੰਜਾਬ ਵਾਲੀ ਜਰਸੀ ਆ ਗਈ, ਤਾਜੀ ਸੂਈ ਆ, ਪਰਸੋਂ ਸੁਬਾਹ ਹੀ ਇਹ ਸੂਈ ਆ, ਤੜਕੇ ਬੋਲੀ ਜਮਾ ਖਾਲੀ ਆ। ਤੁਸੀਂ ਫੇਸ ਕੁਆਲਿਟੀ ਦਿਖਾ ਦਿਓ, ਠੀਕ ਆ, ਮੂੰਹ ਮੱਥਾ ਦਿਖਾ ਦਿਓ ਤੁਸੀਂ, ਵਿਆਹ ਥਣ ਥੁਣ ਦਿਖਾ ਦਿਓ, ਬੇਣ ਦੀ ਮੂੰਹ ਦਿਖਾ ਦਿਓ ਸਾਰੀ। ਹੁਣ ਇਹਦੇ ਥੱਲੇ 13-14 ਕਿਲੋ ਤੋਂ ਬਾਹਰ ਬੋਲੀ ਆ, ਖਾਲੀ ਕਰਤੀ ਬੋਲੀ।
ਬੱਚਾ
ਬੱਚਾ ਮੇਲ ਕਾ
ਮੇਲ ਕਾਫ। ਤੇ ਬਾਕੀ ਕੱਦ ਦੇ ਰਾਜੂ ਖੜੀ ਮਾਰੇ ਪਹਿਲੇ ਪਾਸੇ, ਪਹਿਲੇ ਪਾਸੇ ਖੜ, ਪਹਿਲੇ ਪਾਸੇ ਦੇਖਾਂਗੇ।
ਜਾਂ ਖੜੀ ਨਾਲ ਜਾ ਕੇ ਕਰਦੇ ਦਿਖਾ ਦੇ, ਪਹਿਲੇ ਪਾਸੇ ਖੜਾ।
ਸੋ ਬੰਦਾ ਖੜਾ ਦੂਜੇ ਪਾਸੇ ਐ ਲਾ ਜਿਵੇਂ ਪੀਡੀਐਫ ਮੇਲੇ ਤੇ ਉਹ ਖੜਾ ਨਹੀਂ ਹੁੰਦਾ ਬੰਦਾ, ਕੱਲਾ ਗਾਲ ਲਾ ਕੇ ਆਪਾਂ ਫੋਟੋ ਖਿਚਾਉਂਦੇ ਆ, ਉਹ ਚੀਜ਼ ਆ।
ਹਾਂ ਹਾਂ ਹਾਂ
ਕੋਈ ਛੋਟੀ ਨਾ ਮੰਨੇ ਵੀਰ ਇਹਨੂੰ, ਜਿਵੇਂ ਵੱਡੀ ਆ ਇਸਤਵਾਦੀ ਜਿੱਡੀ ਜਮਾ। ਤੇ ਕਿੰਨਾ ਦੁੱਧ ਪਾਊਗੀ ਇਹ?
ਵੀਰੇ, ਦੁੱਧ ਤਾਂ ਇਹ ਮਤਲਬ 18-19 ਕਿਲੋ ਤੋਂ ਬਾਹਰ ਦੇਣ ਵਾਲੀ ਆ, ਠੀਕ ਆ, ਪਰ ਹੁਣ ਜਿੰਨੀ ਬੋਲੀ ਆਪਾਂ ਦੱਸਿਆ, ਆਪਾਂ 20 ਕਿਲੋ ਵੀ ਮਿਣ ਕੇ ਦੇ ਦਾਂਗੇ ਅੱਜ ਤੋਂ 10 ਦਿਨਾਂ ਨੂੰ।
ਠੀਕ ਹੈ,
ਕੋਈ ਸੌਦਾ ਕਰ ਲਿਆ ਆਪਣੇ ਨਾਲ, ਪਤਾ ਸਾਨੂੰ ਪਤਾ ਬਰੀਡ ਕਹੇ ਜੀ ਆ, ਪੰਜਾਬ ਵਾਲੀ ਜਰਸੀ ਆ ਜੀ।
ਠੀਕ ਆ ਹੁੰਦੀ ਆ ਫਿੱਟ ਫਾੜ ਜਮਾ ਖੁੰਡ ਜਮਾ ਉੱਚਾ ਦੇ।
ਹਾਂ, ਬੰਦ ਲੇਵੇ ਦੀ ਜਮਾ, ਬੰਦ ਲੇਵੇ ਦੀ।
ਠੀਕ ਹੈ, ਤੇ ਹੁਣ ਫਿਰ ਬੜਾ ਸਾਫ ਹੋਣ ਲੱਗ ਗਿਆ ਹਨਾ।
ਮੈਂ ਕਿਹਾ ਵੀਰੇ ਆਪਾਂ ਉਹੀ ਜਿਹੀ ਗਾਹਕਾਂ ਦੀ ਡਿਮਾਂਡ ਹੈ ਵੀਰੇ, ਉਹੀ ਜਿਹੀਆਂ ਲੈਂਦੇ ਆ ਆਪਾਂ ਉਹ ਚੀਜ਼।
ਜਿਵੇਂ ਅੱਜ ਤੋਂ 2 ਸਾਲ ਪਹਿਲਾਂ ਪਰਚੂਨ ਆਉਣ ਲੱਗ ਗਿਆ ਸੀ, ਉਹ ਮੇਰਾ ਟ੍ਰੈਂਡ ਖਤਮ ਹੋ ਗਿਆ।
ਉਹ ਤਾਂ ਵੀਰੇ ਹੁਣ ਜਦੋਂ ਅਗਲਾ ਮੁੱਲ ਲਾਉਂਦਾ ਵੀਰੇ, ਅਗਲਾ ਨਹੀਂ, ਅਗਲਾ ਕਹਿੰਦਾ ਵੀਰੇ ਆਪਾਂ ਚੀਜ਼ ਚੰਗੀ ਲੈਣੀ ਹੈ, ਮੁੱਲ ਲਾਵਾਂਗੇ। ਫਿਰ ਆਪਾਂ ਵੀ ਆਪਾਂ ਨਫਾ ਲੈਣਾ, ਜਦੋਂ ਆਪਾਂ ਮੁੱਲ ਆਪਾਂ ਲਾ ਕੇ ਲੈ ਕੇ ਆਉਣੇ।
ਉਹ ਜਾਇਜ਼ ਗੱਲ ਆ, ਜਾਇਜ਼ ਗੱਲ ਆ।
ਆਹ ਬੱਸੀ ਵੀਰੇ ਸੁਬਾਹ ਸੂਈ ਆ, ਠੀਕ ਹੈ, ਇਹਦੇ ਮਗਰ ਮੇਲ ਕਾਫ ਆ, ਜਰਸੀ ਦੇ ਵਿੱਚ ਹੀ ਆ ਗਈ, ਕਾਫੀ ਕਰਦੀ। हाँ ਹਾਂ ਹਾਂ ਹਾਂ
ਕਾਫੀ ਜਰਸੀ ਆ ਗਈ ਹਨਾ। ਸੋ ਆਹ ਤਾਂ ਕੋਲਡ ਕਾਫੀ ਆ। ਰੱਸਾ ਪੈਪ ਦੇਖੋ ਥੱਲੇ, ਮੈਂ ਪਾਣੀ ਜਿਹਾ ਲੇਵੇ ਸੱਪ ਖਾਂਦਾ, ਰੱਸਾ ਪੈਪ ਐ ਜਾਂਦੀ ਆ ਜਮਾ ਇਹਦੀ।
ਆਹ ਦੇਖੋ। ਹਾਂ, ਬਾਕੀ ਮੂੰਹ ਦੇਖੋ ਨਿੱਕਾ ਜਿਹਾ, ਕੌਲੀ ਚ ਪਾਣੀ ਪੀ ਲੂ।
ਆਹ ਹੁੰਦੀ ਆ ਜਰਸੀ ਜਮਾ, ਕੱਦ ਕਾਠ ਵਾਲੀਆਂ ਮੇਨ ਗੱਲ ਜਿਹੜੀਆਂ ਸਾਰੀਆਂ ਹੈਗੀਆਂ।
ਹਾਂ ਹਾਂ,
ਤੇ ਅੱਗੇ ਆ ਗਈ।
ਇਹ ਵੀਰੇ ਸਾਹੀਵਾਲ ਪਹਿਲਾ ਸੂਆ ਆ ਗਈ, ਅਗਲਾ ਕਹਿ ਦਿੰਦਾ ਸਾਹੀਵਾਲ ਹਨਾ ਵੀ ਆਪਾਂ ਸਾਹੀਵਾਲ ਲੈਣੀ ਆ, ਪਰ ਇਹ ਸਾਹੀਵਾਲ ਉਹ ਨਹੀਂ ਹੈਗੀ ਲੱਤਾਂ ਫੜਾਂ ਵਾਲੀ, ਠੀਕ ਆ।
ਠੀਕ ਹੈ, ਠੀਕ ਹੈ,
ਠੰਡੀ ਸੀਲ ਬੱਸੀ ਆ ਪੂਰੀ, ਠੀਕ ਆ, ਪਹਿਲਾ ਸੂਆ ਸੂਈ ਆ, ਹੁਣ ਬੋਲਾ ਮੰਨ ਕੇ ਚੱਲ 13-14 ਕਿਲੋ ਹੋਏ ਥੱਲੇ, ਪਹਿਲਾ ਸੂਆ ਸੂਈ ਆ।
ਸਟਾਰਟਿੰਗ
ਹਾਂ, ਨਾੜ ਨੂੰ ਤੁਸੀਂ ਦਿਖਾ ਦਿਓ, ਦੇਖੋ ਲੇਵੇ ਦੀ। ਜੇ ਕੋਈ ਮੇਰਾ ਵੀਰ ਦੋ ਟਾਈਮ ਬਾਲਟੀ ਚ ਚੋ ਕੇ ਲਏ।
ਜਾਇਜ਼ ਗੱਲ ਆ।
ਹਾਂ,
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਕਿਆ ਬਾਤਾਂ, ਪਹਿਲਣ ਬੱਚੀ
ਤੇ ਜਿਹੜੇ ਪਹਿਲਣ ਬੱਸੀ ਆ, ਜਿਹੜੇ ਪਾਸੇ ਮਰਜ਼ੀ ਬਹਿ ਕੇ ਚਲੋ, ਚਾਹੇ ਪੁੱਠੇ ਪਾਸੇ ਬਹਿ ਕੇ ਚਲੋ ਲਾਓ। ਅਗਲਾ ਕਹਿੰਦਾ ਲੱਤਾਂ ਵਾਲੀ ਹੈ, ਲੱਤਾਂ ਵਾਲੀ ਆਪਾਂ ਨਾ ਲਈਏ।
ਵਿੱਚ ਵੀ।
ਦੇਖੋ ਲਓ।
ਸੋ ਵਿੱਚ ਵੀ ਡਰ ਜਾਂਦੇ ਆ ਵੀ ਸਾਹੀਵਾਲ ਖਾਨੇ ਕੀ ਹੁੰਦੀ ਆ, ਹਨਾ?
ਆ ਦੇਖੋ ਮਗਰੋਂ ਦਿਖਾ ਦਿਓ।
ਪਸ਼ੂ ਪਿਆਰ ਦਾ ਭੁੱਖਾ ਹੁੰਦਾ।
ਹਾਂ, ਲਾਂਬਾ ਪੜੂ ਨਾ, ਜਿਹੜਾ ਮਰਜ਼ੀ ਆਨਲਾਈਨ ਮੰਗਾ ਲੇ, ਜ਼ਿੰਮੇਵਾਰੀ ਵਾਲੀ ਗੱਲ ਹੈ।
ਬਸ ਠੀਕ ਆ ਜੀ। ਅੱਗੇ ਆ ਜੀ ਨਾਲ ਸਾਹੀਵਾਲ।
ਹਾਂ ਵੀਰੇ, ਇਹਨੂੰ ਵੀ ਮਤਲਬ ਬਾਹਰ ਕੱਢ ਪੁੱਤ ਨੂੰ ਖੋਲ ਇਹੋ ਹੀ ਲਓ, ਜਿਹਦੇ ਮਰਜ਼ੀ ਲੈ। ਆਪਾਂ ਉਹ ਚੀਜ਼ ਲੈਂਦੇ ਹੀ ਜਿਹੜੇ ਪਾਸੇ ਮਰਜ਼ੀ ਵੇਚੋ ਲੈ। ਅਗਲਾ ਕਹਿ ਜਾਂਦਾ ਵੀ ਇਹੀ ਜਿਹੇ ਥੱਲੇ ਬੈਠੋ, ਠੀਕ ਆ, ਅਗਲਾ ਉਹ ਦੂਰੋਂ ਕਹਿੰਦਾ ਵੀ ਹਟ ਜਾ ਪਾਸੇ, ਹਟ ਜਾ ਪਾਸੇ, ਉਹ ਵਾਲੀ ਨਹੀਂ ਹੈਗੀ ਇਹ। ਆ ਲਓ, ਆ ਲਓ ਪੁੱਠੇ ਪਾਸੇ ਲਓ।
ਕਿਹ ਦਿਨ ਲੈਂਦੀ ਆ ਇਹ?
ਇਹ ਤਾਂ ਵੀਰੇ ਜਿਵੇਂ ਆਪਣੇ ਬਹੁਤ ਵੀ ਮਿੱਤਰ ਸਾਡੀ ਵੀਡੀਓ ਦੇਖਦੇ ਆ, ਤੁਹਾਡੀ ਵੀ ਦੇਖਦੇ ਆ, ਠੀਕ ਆ, ਉਹ ਕਹਿੰਦੇ ਆਪਾਂ ਚੰਗੀ ਸਾਹੀਵਾਲ ਲੈਣੀ ਆ ਯਾਰ, ਦੁੱਧ ਚਾਹੇ ਘੱਟ ਹੋਵੇ ਪਰ ਲੈਣੀ ਠੰਡੀ ਸੀ ਆ, ਵਿਹੜੇ 'ਚ ਖਾਲੀ ਖੁੱਲੀ ਖੱਟ ਕੇ ਚੋਲੇ ਅਗਲਾ ਜਾਏ।
ਨਸਲ ਲੈਣੀ ਆ। ਸੋ ਆਹ ਹੁੰਦੀ ਆ ਸਾਹੀਵਾਲ ਨਸਲ।
ਅਸਲਾ ਦੇ ਪੁੱਤ, ਬਹਿ ਥੱਲੇ ਕ੍ਰਿਸ਼ਨ, ਬਹਿ ਥੱਲੇ, ਜਿਹੜਾ ਮਰਜ਼ੀ ਬਹਿ ਜੇ, ਦੋਨੇ ਜਣੇ ਬਹਿ ਜਾਓ, ਇੱਕ ਉੱਧਰ ਬਹਿ ਜਾਓ, ਉਧਰਲੇ ਪਾਸੇ ਬਹਿ ਜਾਓ ਇੱਕ ਜਣਾ।
ਸੋ ਦੇਖੋ, ਰੇਲ ਦਾ ਡੱਬਾ ਹੀ ਹੈ ਜਮਾ।
ਬੋਲਿਓ ਖਾਲੀ ਕਰਤੀ ਵੀਰੇ ਜਮਾ। ਕੋਈ ਮੇਰਾ ਵੀਰ ਹੁਣ 10 11 ਕਿਲੋ ਬੋਲਾ ਮਿਣ ਕੇ ਲੈ ਜੇ, ਪਰ ਹੈਗੀ 16 17 ਕਿਲੋ, ਚਾਰ ਦੰਦ, ਪਹਿਲਾ ਸੂਆ, ਬੱਚਾ ਮੇਲ ਕਾਫ।
ਸੂਈ ਵੀ ਆ। ਬੱਚਾ ਕਿਹੜਾ ਦਾ? ਉਹ ਬੈਠਾ ਹਨਾ।
ਹਾਂ, ਚਾਰ ਦੰਦ, ਪਹਿਲਾ ਸੂਆ, ਹੁਣ 10 11 ਕਿਲੋ ਬੋਲੀ ਖਾਲੀ ਹੈ ਜਮਾ।
ਠੀਕ ਹੈ,
ਜਿਹੜਾ ਮਰਜੀ ਦੋ ਟਾਈਮ ਦੋਨੇ ਪਾਸੇ ਬਹਿ ਕੇ ਚੋਕੇ ਲੈ ਜੇ।
ਜਾਇਜ਼ ਗੱਲ ਆ। ਤੇ ਰੇਟ ਫਿਰ ਚੀਜ਼ ਦੇ ਹਿਸਾਬ ਨਾਲ ਹੋਣਗੇ।
ਬਹਿ ਪੁੱਤ। ਵੀਰੇ ਚੀਜ਼ ਲਿਆ ਕੇ ਦਿੱਤੀ ਆ, ਇਹ ਜੀ ਲੱਤਾਂ ਵਾਲੀ ਤਾਂ ਆਪਾਂ 10,000 ਦੀ ਵੀ ਨਹੀਂ ਲੈਂਦੇ।
ਜਾਇਜ਼ ਗੱਲ ਆ। ਤੇ ਲੱਤਾਂ ਹੀ ਮਾਰੀ ਗਈ ਤੇ ਮੰਨ ਕੇ ਚੱਲੋ 10,000 ਡਾਕਟਰ ਲੈ ਲੈਂਦੇ ਆ ਇੱਕ ਰਾਤ ਕਟਾਉਣ ਦਾ, ਹਨਾ।
ਹਾਂ, ਚੀਜ਼ ਆ, ਫਿਰ ਫਾਇਦਾ ਕੀ ਆ? ਹੂੰ ਹੂੰ।
ਚੀਜ਼ ਚੰਗੀ ਲੈ ਲਓ ਤੇ ਨਗ ਦਿਖਾ ਦੇ ਕਾਫੀ ਆਪਾਂ। ਤੇ 98 84 48 264, 94 82 63 916। ਜਿਹੜਾ ਵੀ ਨਗ ਤੁਹਾਡੇ ਪਸੰਦ ਆ, ਗੱਡੀ ਚੱਕੋ, ਤੇਲ ਪਾਓ, ਕੋਲੇ ਆਓ ਤੇ ਦੇਖੋ ਤੇ ਚੰਗੀ ਲੱਗੀ ਤਾਂ ਖਰੀਦੋ। ਮੇਰਾ ਕੰਮ ਆ ਵੀਡੀਓ ਬਣਾਉਣਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।